ਫਸਟ ਟਾਈਮ ਹੋਇਆ ਸੀ ਜੀ, ਫਸਟ ਟਾਈਮ ਸੀਗਾ ਵਰਲਡਸ ਯੰਗੈਸਟ ਹਿਸਟੋਰੀਅਨ। ਮੈਂ ਜਦੋਂ ਤੇਰਾਂ ਸਾਲਾਂ ਦੀ ਉਮਰ 'ਚ ਪਹਿਲੀ ਇੱਕ ਛੋਟੀ ਕਿਤਾਬ ਲਿਖੀ, ਸਿੱਖ ਹੈਰੀਟੇਜ ਆਫ ਪੋਟੋਹਾਰ, ਉਸ ਸਮੇਂ ਮੈਨੂੰ ਕਿਹਾ ਗਿਆ ਵੀ ਤੁਸੀਂ ਵਰਲਡਸ ਯੰਗੈਸਟ ਹਿਸਟੋਰੀਅਨ ਦਾ ਟਾਈਟਲ ਲਓ। ਉਸ ਸਮੇਂ ਮੈਨੂੰ ਇੰਡੀਆ ਬੁੱਕ ਰਿਕਾਰਡ ਵੱਲੋਂ ਆਫਰ ਹੋਇਆ। ਮੈਂ ਕਿਹਾ ਨੋ, ਮੈਂ ਸਿੱਖ ਵਰਲਡਸ ਯੰਗੈਸਟ ਹਿਸਟੋਰੀਅਨ ਦਾ ਟਾਈਟਲ ਨਹੀਂ ਲੈ ਸਕਦਾ, ਕਿਉਂਕਿ ਮੈਨੂੰ ਸਿੱਖ ਹਿਸਟਰੀ ਨੇ ਹਿਸਟੋਰੀਅਨ ਦੇ ਅ, ਤੱਕ ਪਹੁੰਚਾਇਆ, ਖਿਤਾਬ ਤੱਕ, ਤੇ ਜੇ ਮੈਂ ਟਾਈਟਲ ਲਾਂਗਾ ਤੇ ਸਿੱਖ ਹਿਸਟੋਰੀਅਨ ਦਾ ਟਾਈਟਲ ਲਾਂਗਾ। ਤੇ ਤੁਸੀਂ ਜੇਕਰ world's youngest Sikh historian title ਦੇ ਸਕਦੇ ਹੋ ਤਾਂ ਮੈਨੂੰ ਮਨਜ਼ੂਰ ਹੈ, ਅਦਰਵਾਈਜ਼ ਸਾਨੂੰ ਇਹੋ ਜਿਹੀ ਸ਼ੋਹਰਤਾਂ ਦਾ ਕੀ ਲੈਣਾ ਦੇਣਾ ਕਿ ਜਿਹਦੇ ਵਿੱਚ ਸਾਡੀ ਦੇਸ਼ ਜਾਂ ਕੌਮ ਦਾ ਨਾਮ ਨਾ ਹੋਵੇ। ਸੋ ਫਿਰ ਦੋ ਸਾਲਾਂ ਦੀ ਮੁਸ਼ੱਕਤ ਬਾਅਦ ਮੈਨੂੰ ਵਰਲਡਸ ਯੰਗੈਸਟ ਸਿੱਖ ਹਿਸਟੋਰੀਅਨ ਦਾ ਟਾਈਟਲ ਮਿਲਿਆ, ਜੋ ਕਿ ਵੱਖ-ਵੱਖ ਜਿਹੜੀਆਂ World Book Record, India Book Record, ਇਸ ਸਮੇਂ ਇਸ ਤਰੀਕੇ ਦੀਆਂ ਜਿਹੜੀਆਂ ਅ, ਜਿਹੜੀਆਂ ਰਿਕਾਰਡ ਕ੍ਰੀਏਟਿੰਗ ਆਰਗੇਨਾਈਜੇਸ਼ਨਸ ਨੇ, ਉਹਨਾਂ ਨੇ ਗਿਆਰਾਂ ਵਿਸ਼ਵ ਰਿਕਾਰਡ ਦਿੱਤੇ।
ਕਿਉਂ ਕਰ ਰਹੇ ਹੋ ਤੁਸੀਂ ਹਿਸਟਰੀ ਦੇ ਉੱਪਰ ਰਿਸਰਚ? ਕਿਉਂ ਕਰ ਰਹੇ ਹੋ ਸਿੱਖ ਹਿਸਟਰੀ ਦੇ ਉੱਪਰ?
ਇੱਕ ਅ, ਦੇਖੋ ਜੀ, ਸਾਡੀ ਜਿਹੜੀ, ਮੈਂ ਸਾਡੀ ਨਹੀਂ ਕਹਾਂਗਾ, ਆਪਣੀ ਸਾਰਿਆਂ ਦੀ ਇੱਕ ਨਾ ਅ, ਇਹ ਜਿਹੜੀ ਧਰਤੀ ਹੈ, because ਮੇਰੇ ਕੋਲ ਵੀ ਬਹੁਤ ਓਪਰਚੁਨਿਟੀਜ਼ ਸੀਗੀਆਂ ਕਿ ਮੈਂ ਬਾਹਰ ਜਾਵਾਂ, ਜਿ- ਜਿਵੇਂ ਸਾਰਾ ਯੂਥ ਜਾ ਰਿਹਾ ਹੈ, ਉੱਥੇ ਜਾ ਕੇ ਬਿਜ਼ਨਸ ਕਰੀਏ, ਮ, ਅ, ਕਮਾਈਏ, ਐਸ਼ ਕਰੀਏ। ਲੇਕਿਨ ਫਿਰ ਮੈਂ ਕਿਤੇ ਨਾ ਕਿਤੇ ਵੇਖਦਾ ਹੁੰਨਾ ਕਿ ਵੀ ਸਿੱਖ ਇਤਿਹਾਸ, ਪੰਜਾਬ ਦਾ ਇਤਿਹਾਸ, ਸਾਡੇ ਦੇਸ਼ ਦਾ ਇਤਿਹਾਸ ਇੰਨਾ ਵਿਸ਼ਾਲ ਹੈ ਕਿ ਜਦੋਂ ਬੰਦਾ ਇੱਕ ਸਰਟਨ ਪੁਆਇੰਟ ਤੇ ਪਹੁੰਚ ਜਾਂਦਾ ਹੈ, ਕਿ ਮੈਂ ਦੋ ਹਜ਼ਾਰ ਉੱਨੀ ਚ ਨਾ ਇੱਕ ਗੋਰੀ ਨੂੰ ਮਿਲਿਆ। ਉਹ ਮੈਨੂੰ ਕਹਿੰਦੀ ਕਹਿੰਦੀ "Your heritage is so rich", ਤੇ ਕਹਿੰਦੀ ਤੁਹਾਡੇ ਨਾ ਇੰਡੀਆ ਦੇ ਵਿੱਚੋਂ, ਕਹਿੰਦੀ ਮੈਨੂੰ ਯਾਦ ਨਹੀਂ ਆ ਰਿਹਾ, ਇੱਕ ਸ਼ਖਸ ਹੋਇਆ ਜਿਹਨੇ ਹਿਊਮਨ ਰਾਈਟਸ ਲਈ ਸ਼ਹੀਦੀ ਦਿੱਤੀ। ਮੈਂ ਕਿਹਾ ਹਿਊਮਨ ਰਾਈਟਸ ਲਈ ਪਹਿਲੀ ਸ਼ਹੀਦੀ ਦਿੱਤੀ, ਕੌਣ? ਕਹਿੰਦੀ ਉਹ he was like you only and he wore a turban and all. ਮੈਂ ਕਿਹਾ ਹੂ? ਕਹਿੰਦੀ "I read his name and I am here to work on this." ਮੈਂ ਕਿਹਾ ਵੀ where are you working? ਕਹਿੰਦੀ "I am working on Gurdwara Sisganj Sahib." ਕਹਿੰਦੀ "Guru Tegh Bahadur Sahib was his name." So I was very shocked. ਮੈਨੂੰ ਲੱਗਿਆ ਵੀ ਯਾਰ, ਜੇਕਰ ਉਹ ਲੋਕ ਇੰਨੀ ਸ਼ੋਹਰਤ ਹੋਣ ਦੇ ਬਾਅਦ, ਇੰਨਾ ਉਹਨਾਂ ਕੋਲ ਪੈਸਾ, ਇੰਨੀ ਉਹਨਾਂ ਕੋਲ ਲਾਈਫ ਹੋਣ ਦੇ ਬਾਅਦ, ਜੇ ਉਹ ਸਾਰਾ ਕੁਝ ਛੱਡ ਕੇ ਇੰਡੀਆ ਵਿੱਚ ਆ ਰਹੇ ਨੇ, ਤੁਸੀਂ ਵੇਖੋ ਵੀ ਅਮਰੀਕਾ ਦੀ ਖੋਜ ਕਰਨ ਨਿਕਲਿਆ ਸ਼ਖਸ ਜੇ ਇੰਡੀਆ ਆ ਰਿਹਾ ਤੇ ਉਹਨੇ ਇੰਡੀਆ ਵੇਖਿਆ, ਤੇ ਜੇ ਅੰਗਰੇਜ਼ ਪੂਰੀ ਦੁਨੀਆ ਦੀ ਹਕੂਮਤ ਕਰਕੇ ਅ, ਭਾਰਤ ਵਿੱਚ ਆ ਰਹੇ ਨੇ, ਤੇ ਮੈਨੂੰ ਲੱਗਦਾ ਇਹ ਜਿਹੜੀ ਧਰਤੀ ਹੈ ਬੜੀ ਰਿਚ ਆ। ਤੇ ਜੇ ਅਸੀਂ ਇਸ ਧਰਤੀ ਦੇ ਇਤਿਹਾਸ ਦੇ ਉੱਪਰ, ਮੇਰੇ ਮੁਤਾਬਕ ਇਸ ਧਰਤੀ ਦਾ ਯੂਥ ਟੁੱਟਦਾ ਜਾ ਰਿਹਾ ਹੈ, ਦੂਜੇ ਲੋਕ ਆਂਦੇ ਜਾ ਰਹੇ ਨੇ। ਮੈਂ ਪਹਿਲਾਂ ਵੀ ਬਹੁਤ ਵਾਰ ਐਗਜ਼ਾਮਪਲ ਦੇ ਦੇ ਚੁੱਕਾ ਕਿ ਇੱਕ ਪਿਆ- ਅ, ਇੱਕ ਪਿਓ ਨੇ ਬਹੁਤ ਮਿਹਨਤ ਕਰਕੇ ਆਪਣੀ ਇੱਕ ਬਹੁਤ ਵੱਡੀ ਜਾਇਦਾਦ ਜਿਹੜੀ ਹੈ ਉਸ ਨੂੰ ਅ, ਬਣਾਇਆ, ਤੇ ਉਹਦਾ ਇੱਕ ਇਕਲੌਤਾ ਪੁੱਤਰ ਸੀ, ਤੇ ਉਹ ਇਕਲੌਤਾ ਪੁੱਤਰ ਨਾ ਸਾਰੀ ਜ਼ਿੰਦਗੀ ਫੜਾਂ ਮਾਰਦਾ ਰਿਹਾ ਕਿ ਵੀ ਮੇਰਾ ਜੀ ਇਹ ਹੈ, ਮੇਰੇ ਪਿਓ ਕੋਲ ਇਹ ਹੈ, ਉਹ ਹੈ। ਜਦੋਂ ਪਿਓ ਬਿਮਾਰ ਹੋਇਆ, ਉਹਨੇ ਉਹਦੀ ਕੇਅਰ ਨਾ ਕੀਤੀ, ਤੇ ਉਹਦਾ ਜਿਹੜਾ ਗਵਾਂਢੀ ਦਾ ਬੱਚਾ ਸੀ ਉਹਨੇ ਉਹਦੀ ਕੇਅਰ ਕੀਤੀ, ਤੇ ਜਾਂਦਾ ਹੋਇਆ ਪਿਓ ਜਿਹੜਾ ਉਹਦਾ ਗਵਾਂਢੀ ਦਾ ਅ, ਸਾਰੀ ਜਾਇਦਾਦ ਸੀ ਉਹ ਆਪਣੇ ਨਾਮ ਲਗਾ ਗਿਆ। ਤੇ ਜਦੋਂ ਉਹਦਾ ਮੁੰਡਾ ਵਾਪਸ ਆਇਆ, ਜਿਹੜਾ ਉਹਦਾ ਪੁੱਤਰ ਸੀ, ਤੇ ਉਹ ਆ ਕੇ ਬਹੁਤ ਰੋਇਆ। ਇਹ ਹਾਲਾਤ ਸਾਡੇ ਨੇ ਕਿ ਅਸੀਂ ਖੁਦ ਆਪਣੇ ਇਤਿਹਾਸ ਨੂੰ ਛੱਡ ਕੇ ਬਾਹਰ ਜਾ ਕੇ ਫੜਾਂ ਮਾਰ ਰਹੇ ਹਾਂ ਕਿ ਸਾਡਾ ਇਤਿਹਾਸ ਬਹੁਤ ਵਿਸ਼ਾਲ ਹੈ, ਤੇ ਜਿਸ ਵਕਤ ਇਸ ਇਤਿਹਾਸ ਦੇ ਉੱਪਰ ਕਿਸੇ ਹੋਰ ਨੇ ਆਪਣਾ ਕਲੇਮ ਕਰ ਲਿਆ ਤੇ ਫਿਰ ਅਸੀਂ ਰੋਵਾਂਗੇ। ਸੋ ਮੇਰਾ main motive Sikh, not only Sikh history, Indian history ਦੇ ਉੱਪਰ, ਏਸ਼ੀਅਨ ਹਿਸਟਰੀ ਦੇ ਉੱਪਰ ਕੰਮ ਕਰਨ ਦਾ ਇਹ ਹੈ ਕਿ ਵੀ ਇਸ ਧਰਤੀ ਦਾ ਇਤਿਹਾਸ ਬਹੁਤ ਵਿਸ਼ਾਲ ਹੈ ਤੇ ਜੇ ਇਸ ਇਤਿਹਾਸ ਸਾਨੂੰ ਹੀ ਨਹੀਂ ਪਤਾ ਹੋਊਗਾ ਤੇ ਅਸੀਂ ਦੂਜਿਆਂ ਨੂੰ ਜਾ ਕੇ ਕੀ ਦੱਸਾਂਗੇ? ਇਹ ਉਹ ਕਮਿਊਨਿਟੀ ਹੈ ਜਿਸ ਕਮਿਊਨਿਟੀ ਦੇ ਵਿੱਚ ਅਠਾਰਾਂ ਸਾਲ, ਅਠਾਰਾਂ ਦਿਨਾਂ ਦੇ ਬੱਚੇ, ਮੈਂ ਅਠਾਰਾਂ ਸਾਲ ਦੀ ਨਹੀਂ ਗੱਲ ਕਰ ਰਿਹਾ, ਅਠਾਰਾਂ ਦਿਨਾਂ ਦੇ ਬੱਚੇ ਤੋਂ ਲੈ ਕੇ ਗਰਭਵਤੀ ਮਾਵਾਂ ਦੇ ਢਿੱਡਾਂ ਦੇ ਵਿੱਚ ਜਿਹੜੇ ਬੱਚੇ ਸੀ ਉਹਨਾਂ ਤੋਂ ਲੈ ਕੇ ਵੱਡੇ ਵੱਡੇ ਸੌ ਸੌ ਸਾਲ ਦੇ ਬੰਦਿਆਂ ਨੇ ਸ਼ਹੀਦੀਆਂ ਦਿੱਤੀਆਂ ਨੇ। ਕਿਸ ਕਰਕੇ ਦਿੱਤੀਆਂ ਸੀ ਸ਼ਹੀਦੀਆਂ? ਸੁਸਾਇਟੀ ਕਰਕੇ, ਹਿਊਮਨ ਰਾਈਟਸ ਕਰਕੇ, ਹੱਕਾਂ ਕਰਕੇ ਸ਼ਹੀਦੀਆਂ ਦਿੱਤੀਆਂ। ਤੇ ਜੇ ਅਸੀਂ ਉਹਨਾਂ ਨੂੰ ਭੁੱਲ ਭੁੱਲ ਜਾਈਏ ਅਤੇ ਮੈਨੂੰ ਲੱਗਦਾ ਵੀ ਸਾਡੇ ਕੋਲ ਕੋਈ ਉਹ ਨਹੀਂ ਹੋਏਗਾ। ਜਿਵੇਂ ਜਸਵੰਤ ਸਿੰਘ ਖਾਲੜਾ ਜੀ ਕਹਿੰਦੇ ਹੁੰਦੇ ਸੀ ਨਾ ਕਿ ਸਿੱਖ ਪੂਰੀ ਦੁਨੀਆ ਵਿੱਚ ਮਨੁੱਖੀ ਅਧਿਕਾਰਾਂ ਨੂੰ ਬਚਾਉਣ ਲਈ ਪ੍ਰਸਿੱਧ ਹੈ, ਤੇ ਜੇ ਸਿੱਖ ਆਪਣੇ ਮਨੁੱਖੀ ਅਧਿਕਾਰ ਨਹੀਂ ਬਚਾ ਸਕੇ ਤੇ ਅਸੀਂ ਕੋਈ ਡੈਫੀਨੇਸ਼ਨ ਨਹੀਂ ਦੇ ਸਕਦੇ। ਉਸੇ ਤਰੀਕੇ ਸਾਡੀ ਜਿਹੜੀ ਧਰਤੀ ਹੈ ਪੂਰੇ ਵਿਸ਼ਵ ਵਿੱਚ ਇਤਿਹਾਸ ਰਚਣ ਕਰਕੇ ਪ੍ਰਸਿੱਧ ਹੈ, ਤੇ ਜੇ ਅਸੀਂ ਆਪਣੇ ਹੀ ਇਤਿਹਾਸ ਨੂੰ ਬਚਾ ਨਾ ਸਕੀਏ, ਆਪਣੇ ਹੀ ਇਤਿਹਾਸ ਨੂੰ ਆਪਣੇ ਨੌਜਵਾਨ ਪੀੜ੍ਹੀ 'ਚ ਦੱਸ ਨਾ ਸਕੀਏ, ਤੇ ਅਸੀਂ ਇੰਡੀਆ ਦੀ ਡੈਫੀਨੇਸ਼ਨ ਪੂਰੇ ਵਿਸ਼ਵ 'ਚ ਨਹੀਂ ਦੇ ਸਕਦੇ।